ਦਯਾਨੰਦ ਮਾਡਲ ਸਕੂਲ ਦੇ ਦੇ ਜਿਹੜੇ ਛੋਟੇ ਬੱਚੇ ਸੀ, ਉਹਨਾਂ ਦੀ ਖੇਡ ਪ੍ਰਤੀਯੋਗਿਤਾ ਵੀਰ ਹਕੀਕਤ ਰਾਏ ਸਪੋਰਟਸ ਮੀਟ ਕਰਾਈ ਗਈ, ਜਿਸ ਦੇ ਵਿੱਚ ਛੋਟੇ ਛੋਟੇ ਬੱਚਿਆਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਖੇਡ ਦਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਪਹੁੰਚੇ ਲਾਇਨਜ਼ ਕਲੱਬ ਦੇ ਪ੍ਰਧਾਨ ਜੇਪੀ ਗਰਗ ਅਤੇ ਧੀਮਾਨ ਨੇ ਕਿਹਾ ਕਿ ਬੱਚਿਆਂ ਦੇ ਖੇਡਣ ਦੇ ਨਾਲ ਉਹਨਾਂ ਦਾ ਮਾਨਸਿਕ ਵਿਕਾਸ ਹੁੰਦਾ ਹੈ ਅਤੇ ਉਹ ਪੜ੍ਹਾਈ ਦੇ ਵਿੱਚ ਵੀ ਅੱਵਲ ਹੁੰਦੇ ਹੈ ਅਤੇ ਤੰਦਰੁਸਤ ਬਣਦੇ ਹੈ। ਖੇਡਾਂ ਨਾਲ ਜੁੜਨਾ ਬੱਚਿਆਂ ਦਾ ਬਹੁਤ ਜ਼ਰੂਰੀ ਹੈ। ਇਸ ਮੌਕੇ ਤੇ ਇਸ ਸੰਸਥਾ ਦੇ ਆਗੂ ਯਸ਼ਪਾਲ ਸਿੰਗਲਾ ਵੱਲੋਂ ਵਿਦਿਆਰਥੀਆਂ ਦੀ ਖੇਲ ਤੇ ਉਹਨਾਂ ਨੇ ਕਿਹਾ ਕਿ ਅਸੀਂ ਪੜ੍ਹਾਈ ਦੇ ਨਾਲ ਬੱਚਿਆਂ ਨੂੰ ਨੈਤਿਕ ਸਿੱਖਿਆ ਅਤੇ ਖੇਡ ਨਾਲ ਵੀ ਜੋੜਦੇ ਹਾਂ।
ये जो स्पोर्ट्स मीट है, ये तकरीबन दस सालों से चल रहा है। आज की जो स्पोर्ट्स मीट है, वीर हकीकत राय किड स्पोर्ट्स ये है और इसका जो नाम हमने छूना है आसमान दिया है, ताकि सब बच्चे ऊंचाइयों पे जाएं। और जैसे कि आजकल बच्चों का शारीरिक और मानसिक विकास बहुत कम होता है, लेकिन जो हमारा ये दयानंद मॉडल हाई स्कूल है, इसमें अधिकतर बच्चों की ऑल राउंड डेवलपमेंट पे जोर दिया जाता है और खेलों का प्रोग्राम भी करवाया जाता है। जैसे खेलों से बच्चे का माइंड ब्रॉड होता है, उसको सोचने समझने की पावर उसकी बढ़ती है, उसकी शारीरिक विकास होता है, उसकी पाचन शक्ति बढ़ती है, एक्टिव होता है बच्चा। जैसे बच्चा एक्टिव होगा तो उसको पढ़ाई में भी उसका ध्यान लगेगा। और दूसरे पासे जो है, ये मोबाइल का जो काम चल रहा है आजकल, मोबाइल पे बच्चे बैठे रहते हैं और उससे बच के रहेंगे बच्चे।
ਦਯਾਨੰਦ ਮਾਡਲ ਸਕੂਲ ਵੱਲੋਂ ਵੀਰ ਹਕੀਕਤ ਰਾਏ ਕਿਡਜ਼ ਸਪੋਰਟਸ ਮੀਟ ਹੋ ਰਹੀ ਹੈ ਛੋਟੇ ਬੱਚਿਆਂ ਦੀ। ਇਸ ਮੀਟ ਦਾ ਜੋ ਨਾਮ ਦਿੱਤਾ ਹੈ ਛੂਣਾ ਹੈ ਆਸਮਾਂ। ਬੱਚਿਆਂ ਛੋਟੇ ਬੱਚਿਆਂ ਵਾਸਤੇ ਅੱਜ ਸਪੋਰਟਸ ਸੈਸ਼ਨ ਚੱਲ ਰਹੀ ਹੈ, ਰੇਸਾਂ ਚੱਲ ਰਹੀਆਂ ਨੇ, ਹੋਰ ਕਈ ਤਰ੍ਹਾਂ ਦੇ ਉਹ ਚੱਲ ਰਹੇ ਨੇ। ਅਸੀਂ ਤਾਂ ਚਾਹੁੰਦੇ ਹਾਂ ਵੀ ਬੱਚਿਆਂ ਨੂੰ ਸਕੂਲ ਦੇ ਵਿੱਚ ਖੇਡਾਂ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ। ਖੇਡਾਂ ਨਾਲ ਹੀ ਸਰੀਰ ਤੰਦਰੁਸਤ ਹੁੰਦਾ ਹੈ, ਦਿਮਾਗ ਤੰਦਰੁਸਤ ਰਹਿੰਦਾ ਹੈ, ਸਾਰਾ ਕੰਮ ਫਿਰ ਸਰੀਰ ਦੇ ਨਾਲ ਹੀ ਚੱਲਦਾ ਹੈ।
ਮੈਂ ਵਿਸ਼ੇਸ਼ ਧੰਨਵਾਦ ਕਰਦਾ ਸਕੂਲ ਦੇ ਪ੍ਰਿੰਸੀਪਲ ਮੈਡਮ ਦਾ, ਸਾਰੇ ਸਟਾਫ ਦਾ, ਕਿ ਜਿਨ੍ਹਾਂ ਨੇ ਇੰਨੇ ਛੋਟੇ ਛੋਟੇ ਬੱਚਿਆਂ 'ਚ ਇੰਨਾ ਸਪਿਰਿਟ ਭਰਿਆ। ਸਾਨੂੰ ਦੇਖ ਕੇ ਸਾਨੂੰ ਆਪਣਾ ਬਚਪਨਾ ਯਾਦ ਆ ਗਿਆ। ਅਸੀਂ ਸਕੂਲ 'ਚ ਜਦੋਂ ਹੋਇਆ ਕਰਦੇ, ਸਾਡਾ ਸਕੂਲ ਗਲੀ 'ਚ ਹੁੰਦਾ ਸੀ। ਅੱਜ ਇਹਨਾਂ ਨੇ ਇੱਕ ਬਾਰਡਰ ਲਾਈਨ ਕਰਤੀ। ਸਾਡੇ ਕੋਲੇ ਕੰਧ ਹੋਇਆ ਕਰਦੀ, ਅਸੀਂ ਉਹ ਕੰਧ ਨੂੰ ਹੱਥ ਲਾ ਕੇ ਭੱਜਿਆ ਕਰਦੇ। ਸਾਨੂੰ ਅ- ਅੱਜ ਬਚਪਨਾ ਸਾਡਾ ਯਾਦ ਆ ਗਿਆ।
ਠੀਕ ਹੈ।
ਇਹ ਦਯਾਨੰਦ ਮਾਡਲ ਹਾਈ ਸਕੂਲ ਵੱਲੋਂ ਨਰਸਰੀ ਤੇ ਤੋਂ ਲੈ ਕੇ ਸੈਕੰਡ ਕਲਾਸ ਤੱਕ ਦਾ ਵੀਰ ਹਕੀਕਤ ਮੈਮੋਰੀਅਲ ਜੋ ਸਪੋਰਟਸ ਮੀਟ ਹੈ, ਉਹ ਅਰੇਂਜ ਕੀਤਾ ਗਿਆ। ਔਰ ਮੈਂ ਧੰਨਵਾਦ ਕਰਦਾ ਸਾਡੇ ਦੋਨੋਂ ਚੀਫ ਗੈਸਟ, ਸਾਡੇ ਮਹਿੰਦਰ ਸਿੰਘ ਜੀ ਧੀਮਾਨ ਐਂਡ ਜੇਪੀ ਗਰਗ ਜੀ ਦਾ, ਜੋ ਆਪ ਇੱਕ ਬਹੁਤ ਅੱਛੇ ਸਪੋਰਟਸ ਲਵਿੰਗ ਨੇ ਦੋਨੋਂ।
ਔਰ ਸਮਾਣੇ ਦੇ ਵਿੱਚ ਹਮੇਸ਼ਾ ਨੌਜਵਾਨਾਂ ਨੂੰ ਪ੍ਰੋਤਸਾਹਨ ਕਰਦੇ ਰਹਿੰਦੇ ਨੇ। ਚਾਹੇ ਮਹਿੰਦਰ ਸਿੰਘ ਜੀ ਨੇ, ਇਹ ਸਪੋਰਟਸ ਐਸੋਸੀਏਸ਼ਨ ਸਮਾਣਾ ਦੇ ਵਾਈਸ ਪ੍ਰੈਜ਼ੀਡੈਂਟ ਨੇ, ਚੈਂਬਰ ਇੰਡਸਟਰੀ ਦੇ ਪ੍ਰੈਜ਼ੀਡੈਂਟ ਨੇ, ਜੇਪੀ ਗਰਗ ਜੀ ਇਨਵਾਇਰਨਮੈਂਟ ਪਾਰਕ ਦੇ ਵਿੱਚ ਔਰ ਸਾਰਾ ਸ਼ਹਿਰ ਦਾ ਸਾਈਕਲਿੰਗ ਦਾ ਜੋ ਕੰਪੀਟੀਸ਼ਨ ਹੈ ਉਹ ਅਰੇਂਜ ਕਰਦੇ ਨੇ, ਔਰ ਐਨਵਾਇਰਮੈਂਟ ਪਾਰਕ ਦੇ ਵਿੱਚ ਫਲਾਵਰਸ ਦਾ ਹੋਰ ਦਾ ਫੈਸਟੀਵਲ, ਨੌਜਵਾਨਾਂ ਦੇ ਲਈ ਹਮੇਸ਼ਾ ਇਹ ਕੋਈ ਨਾ ਕੋਈ ਅੱਛਾ ਕੰਮ ਕਰਦੇ ਰਹਿੰਦੇ। ਸੋ ਮੈਂ ਇਹਨਾਂ ਦੋਨਾਂ ਚੀਫ ਗੈਸਟ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦਾ।
Thank you sir, thank you. Cameraman B K Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.